ਮਨਜਿੰਦਰ ਬਾਸੀ ਹੋਣੀ ਐਲਾਨ ਕਰਦੇ ਆ ਕਿ ਖੇਡਣਗੇ, ਜਿਹੜੇ ਰਹਿ ਗਏ ਜਿਹੜੀਆਂ ਡੇਟਾਂ ਉਹ ਵੀ ਇਹਨਾਂ ਦੇ ਵਿੱਚ ਅਗਲੇ ਸੀਜ਼ਨ ਦੀਆਂ ਡੇਟਾਂ ਵੀ ਅਨਾਉਂਸ ਹੋਣਗੀਆਂ ਤੇ ਆਉਣ ਵਾਲੇ ਦਿਨਾਂ ਦੇ ਮੇਲੇ ਮੇਰੇ ਵੀਰੋ।
ਬੱਲੇ ਹੋ ਗਈ ਆ।
ਤੇ ਇੱਕ ਗੱਲ ਹੋਰ ਸੁਣ ਲਿਓ ਅਗਲੀ, Kabaddi Federation of New Zealand, ਗੋਪੇ ਬੈਂਸ ਹੋਣੀ, ਬਬਲੂ ਕੁਰੂਕਸ਼ੇਤਰ ਹੋਣੀ, ਮਨਜਿੰਦਰ ਬਾਸੀ ਹੋਣੀ ਐਲਾਨ ਕਰਦੇ ਆ। ਐਲਾਨ ਕੀ ਕਰਦੇ ਆ? ਇੱਕ ਮਿੰਟ ਰੁਕਿਓ, ਇੱਕ ਮਿੰਟ, ਪਿਆਰ ਨਾਲ ਆਉਣੇ ਆ, ਪਿਆਰ ਨਾਲ।
ਆਹ ਉਂਗਲ ਖੜੀ ਹੋਈ ਆ ਜਿਹੜੀ, ਆਹ ਉਂਗਲ ਖੜੀ ਹੋਈ।
ਐਲਾਨ ਇਹ ਆ ਵੀ ਆਹ ਤੇ ਅਗਲੇ ਸਾਲ ਪਲੇਅਰ ਖੇਡਣਗੇ ਹੀ ਖੇਡਣਗੇ, ਜਿਹੜੇ ਰਹਿ ਗਏ ਉਹ ਅਗਲੇ ਸਾਲ ਜ਼ਰੂਰ ਲੈ ਕੇ ਆਵਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਡੇਟਾਂ ਉਹ ਵੀ ਅਨਾਉਂਸ ਕੀਤੀਆਂ ਜਾਣਗੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਸੀਜ਼ਨ ਦੀਆਂ ਡੇਟਾਂ ਵੀ ਅਨਾਉਂਸ ਹੋਣਗੀਆਂ ਤੇ ਆਉਣ ਵਾਲੇ ਦਿਨਾਂ ਦੇ ਮੇਲਿਆਂ ਬਾਰੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੈ।
ਐਨ ਕਹਿੰਦੇ ਬੱਲੇ ਬੱਲੇ ਹੋ ਗਈ ਆ।
ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ ਕਿਉਂਕਿ ਥੋੜੀ ਦਿੱਕਤ ਆ ਰਹੀ ਹੈ ਦੇਖਣ ਦੇ ਵਿੱਚ। ਲਓ ਇਧਰਲੇ ਪਾਸੇ ਇਸ ਵੇਲੇ ਅੰਬਾ ਅੰਬਾ ਅੰਬਾ, ਆਵੇ ਦੁੱਲਾ ਰਾਜਪੂਤ, ਆਵੇ ਦੁੱਲਾ ਰਾਜਪੂਤ ਮੇਰੇ ਪੰਜਾਬੀ ਵੀਰੋ, ਲੱਗਿਆ ਜ਼ੋਰ। ਆ ਕਬੱਡੀ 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 ਕਬੱਡੀ, ਹੱਟ ਕਬੱਡੀ ਹੱਟ ਕਬੱਡੀ ਯਾਰਾਂ।